ਜੇਕਰ ਤੁਸੀਂ ਵੀ ਹੋ ਚਿਕਨ ਦੇ ਸ਼ੌਕੀਨ ਤਾਂ ਹੁਣ ਹੋ ਜਾਓ ਸਾਵਧਾਨ, ਕਿਉਂਕਿ ਇੱਕ ਭਿਆਨਕ ਬਿਮਾਰੀ ਨੇ ਜਿਹੜਾ ਉਹ ਦਸਤਕ ਦਿੱਤੀ ਹੈ। ਦੱਸ ਦਈਏ ਕਿ ਪੰਜਾਬ ਸਮੇਤ 9 ਸੂਬਿਆਂ ਦੇ ਵਿੱਚ ਜਿਹੜਾ ਅਲਰਟ ਹੈ ਉਹ ਜਾਰੀ ਕੀਤਾ ਗਿਆ, ਕਿਉਂਕਿ ਹੁਣ ਇੱਕ ਨਵੇਂ ਵਾਇਰਸ ਨੇ ਜਿਹੜੀ ਉਹ ਦਸਤਕ ਦਿੱਤੀ ਆ, ਜਿਸ ਦੇ ਨਾਲ ਖਾਂਸੀ, ਜ਼ੁਕਾਮ, ਨੱਕ ਦੇ ਵਿੱਚੋਂ ਖੂਨ ਆਉਣਾ, ਬੁਖਾਰ, ਇਦਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਵਾਇਰਸ ਨਾਲ ਲੈ ਕੇ ਆ ਰਿਹਾ। ਦੱਸ ਦਈਏ ਕਿ ਕੁਝ ਸਾਲ ਪਹਿਲਾਂ ਵੀ ਇਹ ਜਿਹੜੀ ਬਿਮਾਰੀ ਆ ਉਹ ਲਗਾਤਾਰ ਫੈਲਦੀ ਹੋਈ ਨਜ਼ਰ ਆ ਰਹੀ ਸੀ, ਜਿਸ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਦੇਸ਼ ਦਾ ਨੁਕਸਾਨ ਹੋਇਆ ਸੀ। ਤਾਂ ਹੁਣ ਉਸ ਬਿਮਾਰੀ ਨੇ ਫਿਰ ਪੂਰੇ ਭਾਰਤ ਦੇ ਵਿੱਚ ਜਿਹੜਾ ਫੈਲਣਾ ਸ਼ੁਰੂ ਕਰ ਦਿੱਤਾ। ਦੱਸ ਦਈਏ ਕਿ ਅਸੀਂ ਗੱਲ ਕਰਦੇ ਹਾਂ ਬਰਡ ਫਲੂ ਦੀ, ਤਾਂ ਹੁਣ ਮੁਰਗੀਆਂ ਦੇ ਵਿੱਚ ਜਿਹੜਾ ਇਹ ਬਿਮਾਰੀ ਆ ਉਹ ਲਗਾਤਾਰ ਫੈਲਦੀ ਹੋਈ ਨਜ਼ਰ ਆ ਰਹੀ ਆ ਤੇ ਉਹਨਾਂ ਮੁਰਗੇ ਮੁਰਗੀਆਂ ਨੂੰ ਖਾਣ ਵਾਲੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਵੀ ਇਸ ਵਾਇਰਸ ਦੇ ਜਿਹੜੇ ਲੱਛਣ ਨੇ ਉਹ ਪਾਏ ਜਾ ਰਹੇ ਨੇ। ਦੱਸ ਦਈਏ ਕਿ ਚਿਕਨ ਖਾਣ ਵਾਲੇ ਹੋਣਾ ਸਾਵਧਾਨ ਹੋ ਜਾਣ, ਕਿਉਂਕਿ ਕੇਂਦਰ ਸਰਕਾਰ ਦੇ ਡੇਅਰੀ ਪਸ਼ੂ ਪਾਲਣ ਵਿਭਾਗ ਨੇ ਇੱਕ ਵੱਡਾ ਅਲਰਟ ਆ ਜਿਹੜਾ ਉਹ ਜਾਰੀ ਕੀਤਾ ਹੈ। ਪੰਜਾਬ ਸਮੇਤ 9 ਸੂਬਿਆਂ 'ਚ ਬਰਡ ਫਲੂ ਦਾ ਜਿਹੜਾ ਅਲਰਟ ਹੈ ਉਹ ਡੇਅਰੀ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। H5N1 virus ਦਾ ਜਿਹੜਾ ਖਤਰਾ ਹੈ ਉਹ ਵੱਧ ਚੁੱਕਿਆ ਹੈ। ਬਿਮਾਰੀ ਵਾਲਾ ਚਿਕਨ ਖਾਣ ਦੇ ਨਾਲ ਵਿਅਕਤੀਆਂ 'ਚ ਹੋ ਸਕਦੇ ਨੇ ਇਸ ਵਾਇਰਸ ਦੇ ਲੱਛਣ। ਦੱਸ ਦਈਏ ਕਿ ਇਸ ਦੇ ਜਿਹੜੇ ਲੱਛਣ ਨੇ ਉਹ ਖਾਂਸੀ, ਜ਼ੁਕਾਮ, ਨੱਕ ਚੋਂ ਖੂਨ ਆਉਣਾ, ਬਿਮਾਰੀ ਦੇ ਜਿਹੜੇ ਲੱਛਣ ਨੇ ਉਹ ਦੱਸੇ ਜਾ ਰਹੇ ਨੇ। ਮਹਾਰਾਸ਼ਟਰ ਦੇ ਲਾਤੂਰ ਜ਼ਿਲ੍ਹੇ ਦੇ ਵਿੱਚ ਇੱਕ ਪੋਲਟਰੀ ਫਾਰਮ ਦੇ ਵਿੱਚ ਕਰੀਬ 4200 ਚੂਚੇ ਮਰੇ ਹੋਏ ਪਾਏ ਗਏ ਨੇ, ਜਿਸ ਤੋਂ ਬਾਅਦ ਦੇਸ਼ ਵਿੱਚ ਤਰਥੱਲੀ ਮੱਚ ਗਈ ਹੈ। ਇੱਕ ਅਧਿਕਾਰੀ ਨੇ ਇਹ ਜਾਣਕਾਰੀ ਦਿੱਤੀ ਹੈ। ਇਸ ਤੋਂ ਕੁਝ ਦਿਨ ਪਹਿਲਾਂ ਜ਼ਿਲ੍ਹੇ ਵਿੱਚ ਬਰਡ ਫਲੂ ਕਾਰਨ 60 ਦੇ ਕਰੀਬ ਕਾਵਾਂ ਦੀ ਮੌਤ ਹੋਈ ਸੀ। ਅਧਿਕਾਰੀਆਂ ਨੇ ਦੱਸਿਆ ਕਿ ਮਹਿਮੂਦਪੁਰ ਤਹਿਸੀਲ ਤਲੇਗਾਵਾਂ 'ਚ 5 ਤੋਂ 6 ਦਿਨਾਂ 'ਚ ਚੂਚਿਆਂ ਦੀ ਮੌਤ ਹੋ ਗਈ ਅਤੇ ਇਹ ਲਾਸ਼ਾਂ ਦੇ ਨਮੂਨੇ ਆਦਿ ਪੂਨੇ ਸਥਿਤ ਰਾਜ ਪਸ਼ੂ ਰੋਗ ਨਿਦਾਨ ਪ੍ਰਯੋਗਸ਼ਾਲਾ 'ਚ ਭੇਜੇ ਗਏ ਸਨ। ਪਸ਼ੂ ਪਾਲਣ ਵਿਭਾਗ ਦੇ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਉਹਨਾਂ ਦੀ ਟੀਮ ਨੇ ਘਟਨਾ ਸਥਾਨ ਦਾ ਦੌਰਾ ਕੀਤਾ। ਅਧਿਕਾਰੀਆਂ ਨੇ ਦੱਸਿਆ ਕਿ 2-3 ਦਿਨਾਂ ਦੇ ਵਿੱਚ ਚੂਚਿਆਂ ਦੀ ਮੌਤ ਹੋ ਗਈ ਅਤੇ ਪੋਲਟਰੀ ਫਾਰਮ ਦੇ ਮਾਲਕ ਨੇ ਤੁਰੰਤ ਇਸ ਸੰਬੰਧੀ ਅਧਿਕਾਰੀਆਂ ਨੂੰ ਸੂਚਿਤ ਨਹੀਂ ਕੀਤਾ, ਜਿਸ ਦੇ ਕਾਰਨ ਇਨਫੈਕਸ਼ਨ ਫੈਲ ਗਈ ਅਤੇ 4500 ਦੇ ਵਿੱਚੋਂ 4200 ਚੂਚਿਆਂ ਦੀ ਮੌਤ ਹੋਈ ਆ। ਤਾਂ ਹੁਣ ਲਗਾਤਾਰ ਜਿਹੜਾ ਇਹ ਵਾਇਰਸ ਆ ਉਹ ਅਲੱਗ-ਅਲੱਗ ਪੋਲਟਰੀ ਫਾਰਮਾਂ ਦੇ ਵਿੱਚ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਇਹ ਪਹਿਲਾਂ ਜਿਹੜਾ ਵਾਇਰਸ ਆ ਉਹ ਕਾਵਾਂ ਦੇ ਵਿੱਚ ਫੈਲਿਆ ਤੇ ਕਾਵਾਂ ਦੇ ਨਾਲ ਜਿਹੜਾ ਇਹ ਹਵਾ ਦੇ ਵਿੱਚ ਫੈਲਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਨਾਲ ਕਾਫੀ ਜ਼ਿਆਦਾ ਜਿਹੜੇ ਇਹ ਇਸ ਦੇ ਬਿਮਾਰੀ ਦੇ ਵਿੱਚ ਚੂਚੇ ਨੇ ਜਿਹੜੇ ਇਸ ਬਿਮਾਰੀ ਦੀ ਲਪੇਟ ਦੇ ਵਿੱਚ ਆਏ ਨੇ, ਜਿਸ ਦੇ ਕਾਰਨ ਜਿਹੜੇ ਕਾਫੀ ਜ਼ਿਆਦਾ ਜਿਹੜੇ ਚੂਚਿਆਂ ਦੀ ਉਹ ਮੌਤ ਵੀ ਹੋ ਚੁੱਕੀ ਆ। ਤਾਂ ਹੌਲੀ ਹੌਲੀ ਜਿਹੜਾ ਇਹ ਹੁਣ ਵਾਇਰਸ ਆ ਉਹ ਆਪਣਾ ਕਹੀਏ ਇੱਕ ਖੌਫਨਾਕ ਰੂਪ ਧਾਰਨ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਕਾਫੀ ਜਿਹੜੇ ਚੂਚੇ ਨੇ ਉਹਨਾਂ ਦੀ ਮੌਤ ਹੋਈ ਆ। ਤਾਂ ਇਸੇ ਤਰ੍ਹਾਂ ਜੇਕਰ ਕਿਸੇ ਵਿਅਕਤੀ ਨੇ ਇਹ ਜਿਹੜਾ ਵਾਇਰਸ ਦੇ ਲੱਛਣ ਨਾਲ ਮਰਿਆ ਹੋਇਆ ਮੁਰਗਾ ਜਾਂ ਮੁਰਗੀ ਜਾਂ ਚਿਕਨ ਖਾਧਾ ਤਾਂ ਉਸ ਨੂੰ ਵੀ ਜਿਹੜੀ ਇਸ ਵਾਇਰਸ ਦੀ ਚਪੇਟ ਦੇ ਵਿੱਚ ਆ ਸਕਦਾ। ਉਸ ਦੇ ਵੀ ਜਿਹੜੇ ਲੱਛਣ ਨੇ ਇਦਾਂ ਦੇ ਇਹ ਪਾਏ ਜਾ ਸਕਦੇ ਆ, ਜਿਵੇਂ ਖਾਂਸੀ ਹੋ ਗਿਆ, ਜ਼ੁਕਾਮ ਹੋ ਗਿਆ ਜਾਂ ਨੱਕ ਚੋਂ ਖੂਨ ਆਉਣਾ, ਇਦਾਂ ਦੇ ਲੱਛਣ ਪਾਏ ਜਾਂਦੇ ਆ ਤਾਂ ਤੁਰੰਤ ਆਪਣੀ ਜਾਂਚ ਕਰਵਾਓ, ਨਜ਼ਦੀਕੀ ਹਸਪਤਾਲ ਦੇ ਵਿੱਚ ਪਹੁੰਚੋ। ਜੇਕਰ ਤੁਹਾਨੂੰ ਜਿਹੜਾ ਇਹ ਬਰਡ ਫਲੂ ਵਾਇਰਸ ਆ ਉਹ ਹੁੰਦਾ ਤਾਂ ਸਮੇਂ ਸਿਰ ਆਪਣਾ ਇਲਾਜ ਕਰਵਾਓ ਤਾਂ ਕਿ ਤੁਹਾਡੀ ਜਾਨ ਬਚ ਸਕੇ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਮੌਤਾਂ ਇਸ ਵਾਇਰਸ ਦੇ ਨਾਲ ਵੀ ਹੋਈਆਂ ਸੀ। ਕਈਆਂ ਦਾ ਜਿਹੜਾ ਪੋਲਟਰੀ ਫਾਰਮ ਦਾ ਕੰਮ ਹੈ ਉਹ ਵੀ ਬੰਦ ਹੋਇਆ ਸੀ, ਕਿਉਂਕਿ ਜਿਵੇਂ 4200 ਚੂਚੇ ਮਰੇ ਨੇ ਤਾਂ ਇਸ ਤਰ੍ਹਾਂ ਕਾਫੀ ਤਾਦਾਦ ਦੇ ਵਿੱਚ ਜਿਹੜੇ ਉਹਨਾਂ ਦੇ ਜਾਨਵਰ ਰੱਖੇ ਸੀ, ਪੰਛੀ ਰੱਖੇ ਸੀ, ਉਹ ਵੀ ਇਸ ਵਾਇਰਸ ਦੀ ਚਪੇਟ ਦੇ ਵਿੱਚ ਆਏ ਸੀ, ਜਿਸ ਦੇ ਕਾਰਨ ਉਹਨਾਂ ਦੀ ਮੌਤ ਹੋਈ ਸੀ। ਤਾਂ ਹੁਣ ਇੱਕ ਵਾਰ ਫਿਰ ਇਸ ਭਿਆਨਕ ਬਿਮਾਰੀ ਨੇ ਜਿਹੜਾ ਆਪਣਾ ਖੌਫਨਾਕ ਰੂਪ ਅਖਤਿਆਰ ਕਰਨਾ ਸ਼ੁਰੂ ਕਰ ਦਿੱਤਾ। ਤਾਂ ਹੁਣ ਇਸ ਵਾਇਰਸ ਦੀ ਜਿਹੜੀ ਦਸਤਕ ਹੈ ਉਹ ਪੂਰੇ ਦੇਸ਼ ਦੇ ਵਿੱਚ ਹੁੰਦੀ ਹੋਈ ਦਿਖਾਈ ਦੇ ਰਹੀ ਆ। ਤਾਂ ਪਸ਼ੂ ਪਾਲਣ ਵਿਭਾਗ ਦੇ ਵੱਲੋਂ ਵੀ ਜਿਹੜਾ ਇਸ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਸਮੇਤ 9 ਸੂਬਿਆਂ, ਪੂਰੇ ਭਾਰਤ ਦੇ 9 ਸੂਬਿਆਂ ਦੇ ਵਿੱਚ ਜਿਹੜਾ ਅਲਰਟ ਆ ਉਹ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚੋਂ ਪੰਜਾਬ ਵੀ ਇੱਕ ਸੂਬਾ ਹੈ। ਪੰਜਾਬ ਦੇ ਵਿੱਚ ਵੀ ਕਈ ਪੋਲਟਰੀ ਫਾਰਮ ਮਾਲਕ ਹੋਣਗੇ। ਸਾਡੀ ਉਹਨਾਂ ਨੂੰ ਵੀ ਇਹੀ ਰਾਏ ਹੈ ਕਿ ਜੇਕਰ ਇਦਾਂ ਦੀ ਕੋਈ ਵੀ ਘਟਨਾ ਤੁਹਾਡੇ ਪੋਲਟਰੀ ਫਾਰਮ ਦੇ ਵਿੱਚ ਹੁੰਦੀ ਆ ਤਾਂ ਤੁਰੰਤ ਜਿਹੜਾ ਪਸ਼ੂ ਪਾਲਣ ਵਿਭਾਗ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਵੇ ਤਾਂ ਕਿ ਤੁਹਾਡੇ ਜਿਹੜੇ ਬਾਕੀ ਤੁਸੀਂ ਚੂਚੇ ਰੱਖੇ ਨੇ ਜਾਂ ਮੁਰਗੇ ਮੁਰਗੀਆਂ ਰੱਖੇ ਨੇ, ਉਹਨਾਂ ਤੱਕ ਇਹ ਬਿਮਾਰੀ ਨਾ ਫੈਲ ਸਕੇ, ਉਹਨਾਂ ਤੱਕ ਇਨਫੈਕਸ਼ਨ ਨਾ ਹੋ ਸਕੇ। ਇਸ ਕਰਕੇ ਆਪਣੇ ਤੁਰੰਤ ਜਿਹੜਾ ਪੋਲਟਰੀ ਫਾਰਮ ਆ ਉਸ ਦੀ ਜਾਂਚ ਜ਼ਰੂਰ ਕਰਵਾਓ।